ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਆਸਟਰੀਆ ਦੇਸ਼ ਤੋਂ ਪੰਜਾਬ ਪਹੁੰਚਿਆ ਏ ਨੌਸਵਨ ਤੁਹਾਨੂੰ ਦੱਸਦੇ ਕਿ ਨੌਸਵਨ ਆਪਣੀ ਗੱਡੀ ਚਲਾ ਕੇ 20000 ਕਿਲੋਮੀਟਰ ਤੇ 12 ਦੇਸ਼ਾਂ ਦਾ ਸਫ਼ਰ ਤੈਅ ਕਰਦੇ ਹੋਏ ਅੱਜ ਪੰਜਾਬ ਪਹੁੰਚਿਆ ਜਿੱਥੇ ਅੱਜ ਇਸ ਦਾ ਬਟਾਲਾ ਪਹੁੰਚਣ ਤੇ ਲੋਕਾਂ ਨੇ ਸਰੋਪਾ ਪਾ ਕੇ ਤੇ ਜਕਾਰੇ ਛੱਡ ਕੇ ਇਸ ਦਾ ਪਰਮਾ ਸਵਾਗਤ ਕੀਤਾ ਤੁਹਾਨੂੰ ਦੱਸਦੇ ਕਿ ਨੌਸਵਨ ਨੇ ਵੱਖ-ਵੱਖ ਦੇਸ਼ਾਂ ਦੇ ਵਿੱਚ ਹੁੰਦੇ ਹੋਏ ਅਤੇ ਪੰਜ ਸਿੱਖ ਤਖਤਾਂ ਦੇ ਦਰਸ਼ਨ ਵੀ ਕੀਤੇ ਨੇ ਤੇ ਜਿਸ ਕਰਕੇ ਅੱਜ ਬਟਾਲਾ ਦੇ ਵਿੱਚ ਸੰਗਤਾਨੀਸਤਾ ਜਿਕਾਰੇ ਛੱਡ ਕੇ ਸਵਾਗਤ ਕੀਤਾ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨੌਜਵਾਨ ਨੇ ਆਪਣਾ ਦੱਸਿਆ ਕਿ ਉਸਦਾ ਸਫ਼ਰ ਕਿਸ ਤਰ੍ਹਾਂ ਰਿਹਾ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਤੁਸੀਂ ਇਸ ਕਵਰੇਜ ਲੈ ਆ ਰਹੇ ਹੋ ਥੈਂਕ ਯੂ ਸੋ ਮਚ ਜਿਸ ਤਰ੍ਹਾਂ ਪਲਾਨ ਬਣਿਆ ਕਿੱਥੇ ਦੇ ਰਹਿਣ ਵਾਲੇ ਹੋ ਔਰ ਇੰਡੀਆ ਵੱਲੋਂ ਕਿਸ ਤਰ੍ਹਾਂ ਪ੍ਰਤੀਕਤ ਆ ਮੈਂ ਜੀ ਆਸਟਰੀਆ ਦਾ ਰਹਿਣ ਵਾਲਾ ਹਾਂ ਜੰਪਾਲ ਮੇਰਾ ਇੱਥੋਂ ਦਾ ਪੰਜਾਬ ਦਾ ਹੀ ਆ ਜ਼ਿਲ੍ਹਾ ਗੁਰਦਾਸਪੁਰ ਪਿੰਡ ਵੜੈਚ ਸਰਦਾਰ ਸਰੂਪ ਸਿੰਘ ਜੀ ਹੁਣ ਦਾ ਮਸਪੁੱਤਰ 7 ਸਤੰਬਰ ਨੂੰ ਜਰਨੀ ਸ਼ੁਰੂ ਕੀਤੀ ਸੀ ਆਸਟਰੀਆ ਤੋਂ 12 ਮੁਲਕ ਜਿਹੜੇ ਉਹਨਾਂ ਦੀ ਯਾਤਰਾ ਕਰਦਾ ਹੋਇਆ ਅੱਜ ਮੈਂ ਜਿਹੜਾ ਕਿ ਆਂਡੀਆਂ ਦੇ ਵਿੱਚ ਪਹੁੰਚਿਆ ਹਾਂ ਸੋਚ ਵੀ ਲੱਗਦੀ ਹੈ ਸੋਚ ਸਿਰਫ ਇਹੋ ਸੀ ਜੀ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨਦਾਰੇ ਕਰਨੇ ਕਿਉਂਕਿ ਪਹਿਲਾਂ ਸੋਚਦੇ ਹੁੰਦੇ ਸੀਗੇ ਕਿ ਕਦੋਂ ਉਹ ਸੁਭ ਬਣੂਗਾ ਕਿ ਤਾਰਾਂ ਤੋਂ ਪਾਰ ਜਿਹੜੇ ਆ ਕਿ ਦਰਸ਼ਨਦਾਰ ਕਰਨ ਦਾ ਮੌਕਾ ਮਿਲੂਗਾ ਪਰ 2 ਸਾਲ ਪਹਿਲਾਂ ਇਹੋ ਵਿਚਾਰ ਆਇਆ ਸੀ ਕਿ ਜਾਣਾ ਦੇ ਬਾਰੇ ਰੋਡ ਜਾਣਾ ਸੋ ਅੱਜ ਜਿਹੜਾ ਮਾਰੇ ਨੇ ਇਹ ਸੁਪਨਾ ਜਿਹੜਾ ਪੂਰਾ ਕਰਤਾ ਹੈ ਕਿੰਨਾ ਸਫਰ ਤਾ ਕਰ ਲਿਆ ਤੇ ਕਿੰਨੇ ਦੇਸ਼ਾਂ ਅ ਸਫਰ ਜਿਹੜਾ 20000 ਕਿਲੋਮੀਟਰ ਸਫਰ ਮੇਰਾ ਤੈਅ ਹੋ ਚੁਕਾ ਦੇਸ਼ਾਂ ਦੀ ਜੇ ਗੱਲ ਕਰਾਂ 12 ਦੇਸ਼ ਜਿਹੜੇ ਆ ਉਹ ਐਕਸਪਲੋਰ ਕਰਕੇ ਅੱਜ ਮੈਂ 13ਵੇਂ ਦੇਸ਼ ਦੇ ਵਿੱਚ ਐਂਟਰ ਹੋਇਆ ਜੇ ਸਭ ਤੋਂ ਵੱਧ ਆਨੰਦ ਕਿਹੜੇ ਦੇਸ਼ ਆ ਨੈਚਰ ਵਾਈ ਕਿਉਂਕਿ ਦੇਖੋ ਅਸੀਂ ਜਿਹੜੀਆਂ ਕੰਟਰੀ ਚੂਜ਼ ਕੀਤੀਆਂ ਸੀਗੀਆਂ ਉਹ ਡਿਫਰੈਂਟ ਡਿਫਰੈਂਟ ਕੰਟਰੀ ਜਿਹੜੀਆਂ ਚੂਜ਼ ਕੀਤੀਆਂ ਸੀ ਉਹ ਇਸੇ ਕਰਕੇ ਕਿਉਂਕਿ ਹਰ ਕੰਟਰੀ ਦਾ ਆਪਣੀ ਵਿਲੱਖਣਤਾ ਸੀਗੀ ਕਿਸੇ ਕੰਟਰੀ ਦੇ ਵਿੱਚ ਨੇਚਰ ਜਿਆਦੀ ਵਧੀਆ ਸੀ ਕਿਸੇ ਕੰਟਰੀ ਦੇ ਵਿੱਚ ਫੂਡ ਬਹੁਤ ਵਧੀਆ ਸੀ ਕਿਸੇ ਕੰਟਰੀ ਦੀ ਹਿਸਟਰੀ ਬਹੁਤ ਵਧੀਆ ਸੀਗੀ ਸੋ ਇਸ ਕਰਕੇ ਜੇ ਕੰਪੇਅਰ ਕਰਨਾ ਕੰਟਰੀ ਨੂੰ ਉਹ ਥੋੜਾ ਡਿਫਿਕਲਟ ਆ ਹਰ ਇੱਕ ਕੰਟਰੀ ਜਿਹੜੀ ਮੈਂ ਚੂਸ ਕੀਤੀ ਸੀ ਉਹਦੇ ਵਿੱਚ ਵੱਖਰਾ ਵੱਖਰਾ ਐਕਸਪੀਰੀਅੰਸ ਆ ਜੀ ਇਸ ਗੱਡੀ ਨੂੰ ਕਿਉਂ ਤਿਆਰ ਕਰਵਾਇਆ ਔਰ ਕੀ ਸੋਚ ਕੇ ਜਾ ਰਹੇ ਸਿਰਫ ਇਹੋ ਸੋਚ ਸੀਗੇ ਕਿ ਹੋਟਲਾਂ ਦੀ ਜਿੱਥੇ ਹੋਟਲ ਚ ਰਹਿਣਾ ਤੇ ਖਾਣ ਪੀਣ ਦੀ ਕਿਉਂਕਿ ਅਸੀਂ ਆ ਪਿਓਰ ਵੈਜੀਟੇਰੀਅਨ ਖਾਲਸੇ ਤੇ ਇਦਾਂ ਦਾ ਫੂਡ ਜਿਹੜਾ ਬੋਸਨੀਆਂ ਸੁਲਵਨੀਆ ਵਰਗੀ ਜਿੱਥੇ ਕਿ ਮੁਸਲਮ ਕੰਟਰੀਜ਼ ਨੇ ਉੱਥੇ ਫੂਡ ਮਿਲਣਾ ਥੋੜਾ ਜਿਹਾ ਮੁਸ਼ਕਲ ਸੀਗਾ ਤਾਂ ਕਰਕੇ ਗੱਡੀ ਗੱਡੀ ਇਦਾਂ ਦੀ ਮੋਡੀਫਾਈ ਕਰਾਈ ਕਿ ਸਾਨੂੰ ਰਹਿਣ ਦੀ ਤੇ ਫੂਡ ਦੀ ਕੋਈ ਦਿੱਕਤ ਨਾ ਹੋਵੇ। ਬਰਸਤੇ ਚੱਲੇ ਤੇ ਕੀ ਮਨ ਵਿਚਾਰ ਕਰਦੇ ਕਿ ਕਈ 100 ਕਿਲੋਮੀਟਰ ਦੇ ਇਕੱਲੇ ਵੀ ਚੱਲਣਾ ਪਿਆ ਹੋਵੇਗਾ। ਹਾਂਜੀ। ਮੈਂ ਦੀ ਗੱਲ ਸੁਝਾਉਣਾ ਸੀ ਕਿ ਤੁਸੀਂ ਆਪਣੇ ਯਾਰਾਂ ਮਿੱਤਰਾਂ ਨਾਲ ਸਫ਼ਰ ਤੇ ਜ਼ਰੂਰ ਕਰਦੇ ਆਂ। ਯਾਰਾਂ ਮਿੱਤਰਾਂ ਨਾਲ ਟਾਈਮ ਪਾਸ ਕਰਦੇ ਆਂ ਕਦੀ ਆਪਣੀ ਤਨਹਾਈ ਦੇ ਨਾਲ ਟਾਈਮ ਪਾਸ ਕਰਕੇ ਦੇਖੋ ਫਿਰ ਪਤਾ ਲੱਗੂਗਾ ਕਿ ਤੁਸੀਂ ਆਪਣੇ ਅੰਦਰ ਜਿਹੜਾ ਕਿੰਨਾ ਕੁ ਤੁਹਾਡੇ ਟਿਕਾਵ ਆ ਤੇ ਕਿੰਨੀ ਕੁ ਅੰਦਰ ਜਿਹੜੀ ਹੈ ਕਿ ਤੁਹਾਡੇ ਅੰਦਰ ਉਸ ਰਾਪ ਪ੍ਰਤੀ ਖੇਚਾ। ਸੋ ਇਸ ਕਰਕੇ ਜਿਹੜਾ ਮੈਂ ਟਰੈਵਲ ਨੂੰ ਇਕੱਲੇ ਜਿਹੜਾ ਟਰੈਵਲ ਕਰਨਾ ਡਿਸੀਜਨ ਲਿਆ ਸੀਗਾ ਕਿ ਮੈਂ ਆਪਣੇ ਆਪ ਨੂੰ ਟਾਈਮ ਦੇਣਾ ਚਾਹੁੰਦਾ ਸੀ। ਤੇ ਆਪਣੀ تنہائی ਦੇ ਨਾਲ ਗੱਲਾਂ ਕਰਨੀ ਚਾਹੁੰਦਾ ਸੀ ਤੁਸੀਂ ਸਫ਼ਰ ਤੱਕ ਕਰਕੇ ਆਏ ਹੋ ਸਮੁੰਦਰੋਂ ਪਾਰ ਤੇ ਨਹੀਂ ਸਾਧ ਸਮੁੰਦਰ ਪਾਰ ਦਾ ਜੀ ਪਰ ਜਿਹੜੇ ਚਿਹਰੇ ਦੀ ਰੌਣਕ ਆ ਜਾਂ ਚਿਹਰੇ ਦੀ ਖੁਸ਼ੀ ਆ ਤੁਹਾਨੂੰ ਲੱਗਦਾ ਨਹੀਂ ਕਿ ਸਫ਼ਰ ਕਰਕੇ ਆਏ ਹੋ ਦੇਖੋ ਜੀ ਇਹ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਵੈਸੇ ਵੀ ਜਿਹੜਾ ਗੁਰੂ ਕਾ ਖਾਲਸਾ ਸਵੇਰੇ ਅਮਰਤ ਵੇਲੇ ਸਾਂਭ ਕੇ ਆਪਣਾ ਨਿਤਨੇਮ ਕਰਦਾ ਨਿਤਨੇਮ ਕਰਦੋਂ ਬਾਅਦ ਓਹ ਹੀ ਚੜਦੀ ਕਲਾ ਹੋਈ ਨਹੀਂ ਉਤੋਂ ਆਪਾਂ ਗਤ ਕਹੀਆਂ ਤੇ ਗਤ ਕੇ ਆਈ ਜਦੋਂ ਆਪਣਾ ਪਸੀਨਾ ਕੱਢਦਾ ਪਸੀਨਾ ਕੱਢਣ ਦੇ ਨਾਲ ਚਿਹਰਾ ਓਹ ਹੀ ਚਮਕ ਜਾਂਦਾ ਜੀ ਤੇ ਬਸ ਇਹੋ ਹੀ ਰਾਜ ਹੈ ਦੀ ਹੋਰ ਕੋਈ ਰਾਜ ਨਹੀਂ ਜਿਹੜਾ ਪਤ ਸਾਹਿਬ ਦੇ ਦਰਸ਼ਨ ਦੇਖੋ ਜੀ ਇਹ ਆਪਣਾ ਸੀਗਾ ਕਿ ਇੰਡੀਆ ਤੱਕ ਪਹੁੰਚਣਾ ਹੁਣ ਇੰਡੀਆ ਪਹੁੰਚ ਗਏ ਆ ਹੁਣ ਅਗਲਾ ਆਪਣਾ ਟਾਰਗੇਟ ਜਿਹੜਾ ਵਾ ਉਹ ਇਹ ਆ ਕਿ ਪੰਜਾਂ ਤਖਤਾਂ ਦੇ ਸੱਚੇ ਪਾਤਸ਼ਾਹ ਮਹਾਰਾਜ ਦਰਸ਼ਨਦਾਰੀ ਕਰਵਾ ਦੇਣ ਅੱਜ ਪਹਿਲਾ ਤਖਤ ਜਿਹੜਾ ਕਿ ਕਾਲ ਤਖਤ ਸਾਹਿਬ ਤੋਂ ਅਸੀਂ ਸਰਮਸਤਕ ਹੋ ਕੇ ਆਏ ਆ ਜੀ ਫਿਰ ਅੱਗੇ ਵੀ ਜਿਹੜੇ ਕਿ ਪੰਜਾਂ ਤਖਤਾਂ ਦੀ ਯਾਤਰਾ ਇਹ ਕੰਟੀਨਿਊ ਹੋਵੇਗੀ ਫਿਰ ਇੰਡੀਆ ਦਾ ਜਿਹੜਾ ਟ੍ਰਿਪ ਆ ਫਿਰ ਖਤਮ ਹੋਊਗਾ ਆਸਟਰੀਆ ਬਾਈਕ ਇੱਥੇ ਜਾਇਆ ਜਾਏਗਾ ਕਿ ਇਸੇ ਕਾਰ ਤੇ ਜਾਏਗਾ ਆਸਟਰੀਆ ਵਾਪਸ ਇਸੇ ਹੀ ਕਾਰ ਤੇ ਜਾਇਆ ਜਾਏਗਾ ਜੀ ਤਕਰੀਬਨ ਜਿਹੜਾ ਤਿੰਨ ਇੱਕ ਮਹੀਨਿਆਂ ਦਾ ਅਸੀਂ ਸੋਚਿਆ ਬਾਕੀ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਕਿੰਨਾ ਟਾਈਮ ਲਾਉਣ ਉਹ ਮਹਾਰਾਜ ਜਾਣਣ ਜੀ ਅੱਜ ਜਦੋਂ ਫਿਰ ਆਪਣੀ ਚਲੋ ਮਾੜੀ ਤਰਕੀ ਦੇ ਪਹੁੰਚੇ ਹਾਂ ਜੀ ਤਰਕੀ ਸ਼ੁਰੂ ਕੀਤੀ ਤੇ ਇਸ ਏਰੀਆ ਜਾ ਕੇ ਆਪਣੇ ਚਿੱਤ ਸੰਪੂਰਨ ਕੀਤੇ ਹਾਂ ਜੀ ਜਿਸ ਤਰ੍ਹਾਂ ਦਾ ਆਨੰਦ ਬਹੁਤ ਵਧੀਆ ਲੱਗ ਰਿਹਾ ਜੀ ਸਾਰੇ ਜਿਹੜੇ ਗਤਕਈ ਫੌਜਾ ਆਪਾਂ ਇਕੱਠੇ ਇੱਥੇ ਗਤਕਾ ਖੇਡਦੇ ਰਹੇ ਸਿੱਖਦੇ ਰਹੇ ਆ ਭਾਈ ਸਾਹਿਬ ਹੁਣੇ ਤੇ ਅੱਜ ਸਾਰਿਆਂ ਨੂੰ ਦੇਖ ਕੇ ਆਪਣੇ ਜੀਜਾ ਜੀ ਹੁਣ ਨੂੰ ਦੇਖ ਕੇ ਸਾਰਿਆਂ ਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਜੀ ਜੇ ਕਿਸੇ ਨੇ ਕੁਝ ਸਿੱਖ ਬਸ ਇੱਕ ਹੀ ਚੀਜ਼ ਕਿ ਕਿਰਤ ਕਮਾਈਆਂ ਜ਼ਰੂਰ ਕਰੋ ਉਹਦੇ ਨਾਲ ਆਪਣੇ ਆਪ ਨੂੰ ਜ਼ਰੂਰ ਟਾਈਮ ਦਿਓ ਟਾਈਮ ਤੁਸੀਂ ਜ਼ਰੂਰੀ ਨਹੀਂ ਕਿ ਸੱਤ ਸਮੁੰਦਰੋਂ ਪਾਰ ਜਾ ਕੇ ਦੇਣਾ ਟਾਈਮ ਤੁਸੀਂ ਇਥੋਂ ਬੱਸ ਤੇ ਬਹਿ ਕੇ ਜਾ ਕੇ ਵੀ ਕਿਤੇ ਦੇ ਸਕਦੇ ਆ ਬਟ ਆਪਣੇ ਆਪ ਨੂੰ ਜ਼ਰੂਰ ਟਾਈਮ ਦਿਓ ਬਾਣੀ ਪੜੋ ਨਾਮ ਜਪੋ ਗੁਰੂ ਦੇ ਲੜ ਲੱਗੋ ਗੁਰੂ ਦੇ ਲੜ ਲੱਗੋਗੇ ਤੇ ਇਹ ਪੋਜ਼ਿਟਿਵ